ਪੰਜਾਬ ਦੀ ਕਾਂਗਰਸ ਸਰਕਾਰ ਵੱਲੋਂ ਕਿਸਾਨਾਂ ਲਈ ਕਰਜ਼ੇ ਮਾਫ ਕਰਨ ਦੇ ਚੋਣਾਂ ਤੋਂ ਪਹਿਲਾਂ ਕੀਤੇ ਵਾਅਦੇ ਜ਼ਮੀਨੀ ਹਕੀਕਤ ਵਿੱਚ ਕੁਝ ਹੋਰ ਹੀ ਦਿਖਾਈ ਦੇ ਰਹੇ ਹਨ। ਅਜਿਹਾ ਹੀ ਮਾਮਲਾ ਮਾਹਿਲਪੁਰ ਦੇ ਨਜ਼ਦੀਕ ਪਿੰਡ ਚੱਬੇਵਾਲ ਹਲਕੇ ਤੋਂ ਪਿੰਡ ਚਿੱਤੋਂ ਦਾ ਹੈ, ਜਿੱਥੇ 7 ਸਾਲ ਪਹਿਲਾਂ ਇੱਕ ਕਿਸਾਨ ਵੱਲੋਂ ਲਏ ਫਸਲੀ ਕਰਜ਼ੇ ਦੇ ਬਦਲੇ ਬੈਂਕ ਦੇ ਅਧਿਕਾਰੀ ਕਿਸਾਨ ਦੀ ਜ਼ਮੀਨ ਦੀ ਕੁਰਕੀ ਕਰਨ ਅਤੇ ਕਬਜ਼ਾ ਕਰਨ ਦੇ ਹੁਕਮ ਲੈ ਕੇ ਆ ਗਏ। ਡਰਿਆ ਹੋਇਆ ਕਿਸਾਨ ਮੌਕੇ ਤੋਂ ਭੱਜ ਗਿਆ। ਪਿੰਡ ਵਾਸੀਆਂ ਨੇ ਇਕੱਠੇ ਹੋਣ ਅਤੇ ਲੋਕਾਂ ਦੀ ਦਖਲਅੰਦਾਜ਼ੀ ਤੋਂ ਬਾਅਦ ਬੈਂਕ ਕਰਮਚਾਰੀ 10 ਦਿਨ ਦੀ ਮੋਹਲਤ ਦੇ ਕੇ ਵਾਪਸ ਚਲੇ ਗਏ। ਇਸ ਮੌਕੇ ਤੇ ਬੈਂਕ ਮੈਨੇਜਰ ਡਾਕਟਰ ਰਵਜੋਤ ਸਿੰਘ ਅਤੇ ਪਰਿਵਾਰਕ ਮੈਂਬਰਾਂ ਨੇ ਕਿਹਾ।
ਬੋਲੀ ਵਾਸਤੇ ਬੰਦਾ ਕੋਈ ਨਹੀਂ ਮਿਲਿਆ ਤੇ
ਹਾਂਜੀ।
ਉਹਦੇ ਬਾਅਦ ਫਿਰ ਅੱਗੇ 10 ਦਿਨ ਦਾ ਟਾਈਮ ਦੇਖਿਆ ਬਾਅਦ ਚ ਜੇ
ਕੀ ਸੀਗੇ ਅੱਜ ਆਰਡਰ, ਕੀ ਸੀਗੇ ਤੁਹਾਨੂੰ?
ਬੋਲੀ ਦੇ ਸੀ। ਤੇ ਬੋਲੀ ਕੋਈ ਬੰਦਾ ਨਹੀਂ ਪਹੁੰਚਿਆ ਬੋਲੀ ਦੇਣ ਵਾਲਾ।
ਫਿਰ ਕੀ ਹੋਇਆ? ਤੇ ਹੁਣ ਕੀ ਕਰ ਰਹੇ ਹੋ?
ਹੁਣ ਨੈਕਸਟ ਟਾਈਮ, ਨੈਕਸਟ 10 ਦਿਨ ਬਾਅਦ ਫਿਰ ਦੁਬਾਰਾ ਜੋ ਡੇਟ ਦੇਗਾ ਕੋਰਟ, ਉਹਦੇ ਮੁਤਾਬਕ ਅੱਗੇ ਫਿਰ ਡੇਟ ਫਿਕਸ ਕੀਤੀ ਜਾਏਗੀ।
ਅੱਜ ਸਾਨੂੰ ਸੁਨੇਹਾ ਲੱਗਿਆ ਸੀਗਾ ਕਿ ਅੱਜ ਚਿੱਤੋ ਪਿੰਡ ਵਿੱਚ ਹਲਕਾ ਚੱਬੇਵਾਲ, ਜੋ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਹਲਕਾ ਹੈਗਾ, ਉੱਥੇ ਕੁਰਕੀ ਹੋਣੀ ਜਾ ਰਹੀ ਹੈਗੀ ਹੈ। ਗਰੀਬ ਕਿਸਾਨ ਭਰਾ ਸੀ ਸਾਡਾ, ਉਹਦੇ ਕੋਲ ਕਰਜ਼ਾ ਨਹੀਂ ਦੇ ਹੋਇਆ। ਜਿਹੜਾ ਕੈਪਟਨ ਸਾਹਿਬ ਨੇ ਇਲੈਕਸ਼ਨ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਅਸੀਂ ਸਾਰਿਆਂ ਦੇ ਕਰਜ਼ੇ ਮਾਫ ਕਰਾਂਗੇ, ਚਾਹੇ ਆੜ੍ਹਤੀਆਂ ਦਾ ਕਰਜ਼ਾ ਹੋਵੇ, ਚਾਹੇ ਸੁਸਾਇਟੀ ਦਾ ਕਰਜ਼ਾ ਹੋਵੇ, ਚਾਹੇ ਬੈਂਕ ਦਾ ਕਰਜ਼ਾ ਹੋਵੇ। ਤੇ ਨਾਲ ਇਹ ਵੀ ਕਿਹਾ ਸੀ ਕਿ ਹਰੇਕ ਸਟੇਜ ਤੇ ਚੜ੍ਹ ਕੇ ਬੋਲਿਆ ਸੀ ਕਿ ਅਸੀਂ ਕੁਰਕੀ ਵੀ ਨਹੀਂ ਹੋਣ ਦਊਂਗਾ, ਉਹ ਕੁਰਕੀ ਵੀ ਨਹੀਂ ਹੋਣ ਦਊਂਗੇ। ਪਰ ਉਹਦੇ ਉਲਟ ਨਾ ਹੀ ਕਰਜ਼ਾ ਮਾਫ ਹੋਇਆ, ਨਾ ਹੀ ਕੁਰਕੀ ਰੁਕੀ ਆ। ਅਸੀਂ ਸਿਰਫ ਸੰਦੇਸ਼ ਦੇਣਾ ਚਾਹੁੰਦੇ ਸੀ ਕੈਪਟਨ ਸਰਕਾਰ ਨੂੰ, ਜਿਹੜੇ ਲੋਕਲ ਐਮਐਲਏ ਕਾਂਗਰਸ ਦੇ ਇੱਥੋਂ ਡਾਕਟਰ ਰਾਜਕੁਮਾਰ ਚੱਬੇਵਾਲ, ਕਿ ਵਾਕਈ ਤੁਹਾਡੇ ਰਾਜ ਵਿੱਚ ਜੋ ਤੁਸੀਂ ਕਿਹਾ ਸੀਗਾ, ਤੁਹਾਡੀ ਕਹਿਣੀ ਹੋਰ ਆ, ਤੁਹਾਡੀ ਕਥਨੀ ਹੋਰ ਆ। ਨਾ ਹੀ ਕਿਸੇ ਦਾ ਕਰਜ਼ਾ ਇੱਥੇ ਮਾਫ ਹੋਇਆ ਤੇ ਨਾ ਹੀ ਕਿ ਇੱਥੇ ਕੁਰਕੀ ਇੱਥੇ ਰੁਕੀ ਹੈਗੀ ਆ। ਇਹ ਅਸੀਂ ਦੱਸਣਾ ਚਾਹੁੰਦੇ ਤੁਹਾਡੇ ਥਰੂ ਸਾਰੇ ਪੰਜਾਬ ਵਾਸੀਆਂ ਨੂੰ ਕਿ ਜੋ ਵਾਅਦੇ ਕਰਦੇ ਨੇ, ਇੱਕ ਨਿੱਕੇ ਪੈਸੇ ਦਾ ਵਾਅਦਾ ਪੂਰਾ ਨਹੀਂ ਹੋਇਆ। ਪੰਜਾਬ ਦੀ ਜਨਤਾ ਉਸੇ ਤਰ੍ਹਾਂ ਹੀ ਬੇਹਾਲ ਆ, ਉਸੇ ਤਰ੍ਹਾਂ ਹੀ ਕਰਜ਼ੇ ਥੱਲੇ ਡੁੱਬੀ ਹੋਈ ਆ।
ਵਾਲੇ ਕੀ ਕਹਿੰਦੇ?
ਬੈਂਕ ਵਾਲੇ ਕਹਿੰਦੇ ਵੀ ਤੁਹਾਡੀ ਅਸੀਂ ਕੁਰਕੀ ਕਰਨੀ ਆ।
ਹੂੰ ਹੂੰ
ਅਸੀਂ ਕਿਹਾ ਉਹ ਬੈਂਕ ਨੂੰ ਕਹੇ ਅਸੀਂ ਕੇਸ ਲਾਇਆ ਆ।
ਹੂੰ ਹੂੰ ਕਿੰਨੀ ਦੇਰ ਹੋ ਗਈ ਕੇਸ ਲਾਏ ਨੂੰ?
ਕੇਸ ਲਾਏ ਨੂੰ ਹੋ ਗਿਆ ਸਾਨੂੰ 1.5 ਮਹੀਨਾ।
ਹਾਂ, ਤੇ ਹਾਲਤ ਕੀ ਹੈਗੇ ਤੁਹਾਡੇ ਘਰ ਦੇ?
ਹਾਂਜੀ। ਆਹ ਹਾਲਤ ਦੇਖ ਲਓ ਜਿੱਦਾਂ ਦੀ ਹੈਗੀ ਆ।
ਹੂੰ ਹੂੰ
ਨਿਆਣੇ ਨਿੱਕੇ ਆ ਸਾਰੇ ਹੀ, ਇੱਦਾਂ ਵਿਆਹੁਣੇ ਵਾਲੀਆਂ ਜਾਂ ਕੁੜੀਆਂ ਸਾਰੀਆਂ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਨਹੀਂ ਵੇਚਣੀ।
ਤੇ ਕਰਜ਼ ਤੇ ਫਿਰ ਬੈਂਕ ਦਾ ਦੇਣਾ ਹੀ ਪਏਗਾ ਨਾ।
ਉਹ ਦੇਣਾ ਪੈਣਾ, ਅਸੀਂ ਦੇਵਾਂਗੇ ਜਿੱਦਾਂ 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 ਮਤਲਬ ਹੈਗਾ ਅਸੀਂ ਦੇਵਾਂਗੇ, ਇਹ ਨਹੀਂ ਗੱਲ ਕਿ ਤਾਰਨਾ ਨਹੀਂ।
ਹੂੰ ਹੂੰ ਸਰਕਾਰ ਨੂੰ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਰਕਾਰ ਤਾਂ ਅੱਗੇ ਕੁਛ ਵੋਟਾਂ ਲੈ ਜਾਂਦੇ, ਮੰਗ ਉਹਨੇ ਕਿਹੜੀ ਕਰਨੀ, ਕੁਛ ਪੂਰੀ ਕਰਦੇ ਆ। ਉਹ ਤਾਂ ਕਹਿੰਦੇ ਸੀ ਅਸੀਂ ਮਾਫ ਕਰ ਦੇਣੇ, ਉਹਨੇ ਕੀਤਾ ਕੋਈ ਪੈਸਾ ਨਹੀਂ।
ਹੂੰ ਹੂੰ
ਮੌਜੂਦਾ ਐਮਐਲਏ ਨੇ ਕੀ ਕਿਹਾ?
ਹਾਂਜੀ।
ਮੌਜੂਦਾ ਜਿਹੜਾ ਐਮਐਲਏ ਹੈਗਾ ਵਾ ਤੁਹਾਡੇ ਇਲਾਕੇ ਦਾ ਡਾਕਟਰ, ਉਹਨੂੰ ਮਿਲੇ ਹੋ ਕਦੀ?
ਉਹਨੂੰ ਮਿਲੇ ਹੋ ਕਦੀ, ਕਿਹਾ ਕੁਛ?
ਉਹਨੂੰ ਨਹੀਂ ਮਿਲੇ ਕਦੀ।
ਹੂੰ ਹੂੰ
ਹਾਂਜੀ।
ਉਹ ਆਇਆ ਕਦੀ ਪਿੰਡ?
ਨਹੀਂ।
ਕਦੀ ਆਪਣੀ ਫਰਿਆਦ ਉਹਦੇ ਮੂਹਰੇ ਰੱਖੀ ਨਹੀਂ?
ਨਹੀਂ ਉੱਦਾਂ ਆ ਨਹੀਂ ਰੱਖੀ ਨਹੀਂ, ਆਇਆ ਤਾਂ ਹੈਗਾ ਕਈ ਵਾਰੀ, ਰੱਖੀ ਨਹੀਂ, ਫਰਿਆਦ ਨਹੀਂ ਰੱਖੀ।
ਕਿਉਂ ਨਹੀਂ ਰੱਖੀ? ਰੱਖਣੀ ਚਾਹੀਦੀ ਸੀਗੀ।
ਬਸ ਅਸੀਂ ਕਿਹਾ ਦੇ ਦੇ ਦਾਂਗੇ, ਹੌਲੀ ਹੌਲੀ ਦੇ ਦੇਵਾਂਗੇ। ਪਹਿਲਾਂ ਦੇਈ ਗਏ ਅਸੀਂ ਕੁਛ ਮਾਫੀ ਦੇ ਕਰਜ਼ ਦੂਏ 'ਚ ਰਹਿ ਗਏ।
ਜਿਹੜਾ ਕਰਜ਼ਾ ਮਾਫੀ ਦੇ ਸੀਗੇ, ਉਹਦੇ ਕੋਈ ਫਾਰਮ ਵਗੈਰਾ ਭਰੇ ਜਾਂ ਜਿਹੜੀ ਸਰਕਾਰ ਕਹਿੰਦੀ ਸੀ ਕਰਜ਼ਾ ਮਾਫ ਕਰਾਂਗੇ, ਉਹਦੇ ਫਾਰਮ ਭਰੇ ਸੀਗੇ?
ਫਾਰਮ ਨਹੀਂ ਭਰੇ, ਭਰੇ ਆ ਜਿਹੜੇ ਆ ਬੈਂਕਾਂ ਦੇ ਦੂਜੇ ਆ, ਮਤਲਬ ਸੁਸਾਇਟੀਆਂ ਦੇ, ਬਸ ਉਹੀ ਸੀ।
ਹੂੰ ਹੂੰ।